पंजाब पुलिस का आज 4000 लीटर शराब और 200 लीटर लाहन को नष्ट करने का मामला सामने आया है। डीएसपी राजकुमार ने बताया कि नशे के खिलाफ छेड़ी गई मुहिम के तहत फतेहगढ़ साहिब जिले के एसएसपी शुभम अग्रवाल के आदेश पर थाना बडाली आला सिंह पुलिस ने जब्त की गई अवैध शराब और लाहन को नष्ट कर दिया है। डीएसपी राजकुमार ने बताया कि जब केस का फैसला होता है तो बरामद नशीले पदार्थों को पुलिस नष्ट कर देती है। ये कानून की एक प्रक्रिया है, जिसे केस का फैसला होने के बाद लागू किया जाता है। थाना बडाली आला सिंह की पुलिस ने एक्साइज एक्ट के तहत 33 मामले दर्ज किए हैं, जिसे आज पूरी तरह से नष्ट किया जा चुका है। आगे डीएसपी राजकुमार ने मीडिया से क्या कहा, सुने साहिब मार्कन की इस रिपोर्ट में।
ਹਾਂਜੀ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾ ਰਿਹਾ ਹੈ। ਇਸੇ ਲੜੀ ਤਹਿਤ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਸਾਡੇ ਵੱਲੋਂ ਆਪਣੇ ਸਬ ਡਿਵੀਜ਼ਨ ਪੱਧਰ ਤੇ ਵੱਖ-ਵੱਖ ਖੇਡ ਮੁਕਾਬਲੇ ਵਾਲੀਬਾਲ, ਫੁੱਟਬਾਲ ਦਾ ਆਯੋਜਨ ਕੀਤਾ ਜਾ ਰਿਹਾ ਹੈ। ਲੀਗ ਮੈਚ ਕਰਵਾਏ ਜਾ ਰਹੇ ਨੇ, ਜੋ ਕਰੀਬ ਇੱਕ ਮਹੀਨਾ ਚੱਲਣਗੇ ਤੇ ਫਸਟ ਆਉਣ ਵਾਲੀਆਂ ਟੀਮਾਂ ਦੇ ਨੂੰ ਵਾਜਬ ਇਨਾਮ ਦਿੱਤੇ ਜਾਣਗੇ। ਤੇ ਇਸ ਤੋਂ ਬਿਨਾਂ ਜ਼ਿਲ੍ਹਾ ਪੱਧਰ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ, ਉਹਨਾਂ ਵੱਲੋਂ ਜ਼ਿਲ੍ਹਾ ਪੱਧਰ ਤੇ ਇਹਨਾਂ ਦੇ ਮੁਕਾਬਲੇ ਕਰਾ ਕੇ ਵੀ ਵਾਜਬ ਇਨਾਮ ਦਿੱਤੇ ਜਾਣਗੇ। ਇਸੇ ਲੜੀ ਤਹਿਤ ਅਸੀਂ ਜਿਹੜੇ ਸਾਡੇ ਮਾਲਖਾਨਿਆਂ ਦੇ ਵਿੱਚ ਨਸ਼ਾ ਜਾਂ ਸ਼ਰਾਬ ਫੈਸਲਾਸ਼ੁਦਾ ਮੁਕੱਦਮੇ ਨੇ, ਉਹਨਾਂ ਨੂੰ ਤਲਫ ਵੀ ਕੀਤਾ ਜਾ ਰਿਹਾ। ਇਸੇ ਲੜੀ ਤਹਿਤ ਮੇਰੇ ਵੱਲੋਂ, ਐਸਪੀਡੀ ਸਾਹਿਬ ਵੱਲੋਂ ਤੇ ਐਸਐਚਓ ਬਡਾਲੀ ਵੱਲੋਂ ਥਾਣਾ ਬਡਾਲੀ ਵਿਖੇ ਐਕਸਾਈਜ਼ ਐਕਟ ਦੇ ਕਰੀਬ 33 ਫੈਸਲਾਸ਼ੁਦਾ ਮੁਕੱਦਮਿਆਂ ਦਾ ਮਾਲ ਨਸ਼ਟ ਕੀਤਾ ਗਿਆ, ਜਿਹਦੇ ਵਿੱਚ ਕਰੀਬ 4200 ਲੀਟਰ ਸ਼ਰਾਬ ਅਤੇ 200 ਲੀਟਰ ਲਾਹਣ ਨੂੰ ਨਸ਼ਟ ਕੀਤਾ ਗਿਆ ਜੀ।
ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਥਾਣਿਆਂ ਦੇ ਵਿੱਚ ਜਿਵੇਂ
ਹਾਂਜੀ, ਇਹ ਬਿਲਕੁਲ ਇਹ ਮੁਹਿੰਮ ਜਾਰੀ ਹੈ। ਮੇਰੇ ਅਧੀਨ ਆਉਂਦਾ ਥਾਣਾ ਬੱਸੀ ਪਠਾਣਾ ਵਿੱਚ ਵੀ ਅਸੀਂ ਅਗਲੇ ਦਿਨਾਂ ਵਿੱਚ ਜਿਹੜੀ ਹੈ ਐਕਸਾਈਜ਼ ਐਕਟ ਵਿੱਚ ਫੈਸਲਾਸ਼ੁਦਾ ਜਿਹੜੇ ਸ਼ਰਾਬ ਹੈਗੀ ਹੈ ਮੁਕੱਦਮੇ ਦੀ, ਉਹ ਨਸ਼ਟ ਕੀਤੀ ਜਾਊ।
ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ, ਸ਼ਰਾਰਤੀ ਅਨਸਰਾਂ ਨੂੰ ਸਖਤ ਮੈਸੇਜ ਹੈ, ਉਹ ਬਿਲਕੁਲ ਇਹੀ ਜਿਹੀਆਂ ਗਤੀਵਿਧੀਆਂ ਤੋਂ ਦੂਰ ਹੋ ਜਾਣ ਜਾਂ ਸਾਡਾ ਏਰੀਆ ਛੱਡ ਜਾਣ।